ਇੱਕ ਲੰਗਰ ਪਕਾੰਦਾ ਹੋਇਆ ਬਾਬਾ ਕੜਾਚ ਡਿੱਗ ਡਿੱਗ ਪੈਂਦਾ ਔਰ ਦਾਲ ਦੇ ਵਿੱਚ ਔਰ ਪੂਰੀ ਤਰ੍ਹਾਂ ਸੜ ਜਾਂਦਾ ਤੇ ਗੁਰੂ ਨਾਨਕ ਦੀ ਕਿਸ ਤਰ੍ਹਾਂ ਕਲਾ ਵਰਤਦੀ ਏ ਕਿ ਉਹਨੂੰ ਤੰਦਰੁਸਤੀ ਔਰ ਸੇਧਾਪ ਹੋ ਜਾਂਦਾ ਤੇ ਦੇਖਣਿਆ ਵੀਡੀਓ ਉਹ ਕਿਸ ਤਰ੍ਹਾਂ ਸੇਧਾਪ ਹੋਇਆ ਤੇ ਕਿਹੜੀਆਂ ਕਰਾਮਾਤਾਂ ਨੇ ਤੇ ਕੀ ਲੋਕ ਝੂਠ ਬੋਲਦੇ ਨੇ ਇਹ ਆਪਾਂ ਜਾਣਾਂਗੇ ਅੱਜ ਦੀ ਵੀਡੀਓ ਵਿੱਚ ਵੀਡੀਓ ਕਰਨੇ ਸਟਾਰਟ ਬਾਈ ਗੁਰਜੀ ਕਾ ਖਾਲਸਾ ਬਾਈ ਗੁਰਜੀ ਕੀ ਹਤਿ ਅੱਜ ਇੱਕ ਬੇਨਤੀ ਕਰਨੀ ਹੈ ਜਿਹੜੇ ਬੰਦੇ ਕਹਿੰਦੇ ਨੇ ਸਰੋਗਰਾਂ ਦੇ ਵਿੱਚ ਸ਼ਕਤੀਆਂ ਦੀ ਅੱਜ ਵੀ ਕਲਾ ਵਰਤਦੀ ਹੈ ਅੱਜ ਕਮਿਸ਼ਨਰ ਸਾਹਿਬ ਵਿਖੇ ਲੰਗਰ ਦੇ ਵਿੱਚ ਇੱਕ ਇਹ ਢਾਲ ਵਿੱਚ ਖੁਰਚ ਨੂੰ ਫੇਰਨ ਵਾਲਾ ਸੇਵਾਦਾਰ ਵਿੱਚ ਡਿੱਗ ਪਿਆ ਤੇ ਉਹਦਾ 70% ਜਿਹੜਾ ਸਰੀਰ ਹੈ ਉਹ ਸਾਰਾ ਗੈਂ ਡੈਮੇਜ ਹੋ ਗਿਆ। ਖੁਸ਼ਕਬਾ ਵਧੀਆ ਡਾਕਟਰ ਕੋਈ ਇਲਾਜ ਕਰ ਦੇਵੇ ਉਹ ਬਚ ਜਾਵੇ ਜਿਵੇਂ ਦੁਆਰਾ ਸੇਵਾ ਕਰੇ। ਪਰ ਜਦੋਂ ਤੁਸੀਂ ਦਰਬਾਰ ਸਾਹਿਬ ਦੇ ਨਾਮ ਤੇ ਸਰੋਵਰਾਂ ਦੇ ਨਾਮ ਤੇ ਲੋਕਾਂ ਨੂੰ ਕਰਾਮਾਤਾਂ ਦੀਆਂ ਕਹਾਣੀਆਂ ਸੁਣਾਈਆਂ ਹਾਲਾਂਕਿ ਜਦੋਂ ਇਹ ਗੱਲਬਾਤ ਕਰਦੇ ਹਾਂ ਬਹੁਤੇ ਲੋਕ ਮਿੰਟਾਂ ਦੇ ਵਿੱਚ ਗਾਲ੍ਹਾਂ ਕੱਢਦੇ ਕਿ ਤੂੰ ਨਾਸਤਿਕ ਹੈ ਤੂੰ ਕਾਮਰੇੜ ਹੈ ਪਾਵਨ ਬਾਣੀ ਦੇ ਅੰਦਰ ਇਹ ਨਹੀਂ ਕਿਤੇ ਵੀ ਕਰਾਮਾਤ ਨੂੰ ਕੋਈ ਥਾਂ ਹੈ ਨਹੀਂ ਤੇ ਨਾਲ ਜਿਹੜੇ ਸਰੋਵਰਾਂ ਦੀ ਅਸੀਂ ਗੱਲ ਕਰਦੇ ਉਹ ਸਰੋਵਰਾਂ ਦੇ ਨਾਲ ਸਿੱਖ ਆਉਂਦਾ ਕੋਈ ਗੱਬੀਸ਼ਕ ਪੀਦੇ ਤੌਰ ਤੇ ਵੀ ਬਾਵਾਸਤੇ ਜੇ ਤੁਸੀਂ ਸਰੋਵਰਾਂ ਦੀ ਗੱਲ ਕਰਦੇ ਹੋ ਫਿਰ ਉਸ ਵਕਤ ਸਮੇਂ ਦੀ ਲੋੜ ਮੁਤਾਬਕ ਪਾਣੀ ਦੀ ਜ਼ਰੂਰਤ ਸੀ ਉਹਦੇ ਮੁਤਾਬਕ ਸਰੋਵਰ ਬਣਾਏ ਗਏ ਖੂਹ ਲਵਾਏ ਗਏ ਜਿਵੇਂ ਅੱਜ ਵੀ ਘਰਾਂ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਟੈਂਕੀਆਂ ਪਾਣੀ ਸਟੋਰ ਕਰਨ ਵਾਸਤੇ ਬਣਾਈਆਂ ਜਾਂਦੀਆਂ ਨੇ ਉਸ ਵਕਤ ਨਾ ਸਾਧਨ ਹੀ ਕੋਈ ਨਹੀਂ ਸੀ ਪਾਣੀ ਨੂੰ ਸਟੋਰ ਕਰਕੇ ਰੱਖਣਾ ਬਹੁਤ ਜ਼ਰੂਰੀ ਸੀ ਉਹਦੇ ਵਿੱਚ ਪਾਣੀ ਦੀ ਵਰਤੋਂ ਪੀਣ ਵਾਸਤੇ ਵੀ ਕੀਤੀ ਜਾਂਦੀ ਸੀ ਇਸ਼ਨਾਨ ਕਰਨ ਵਾਸਤੇ ਵੀ ਕੀਤੀ ਜਾਂਦੀ ਸੀ ਗੁਰਨਾ ਜਿਹੜਾ ਉਹ ਸੇਵਾਦਾਰ ਦਾਲ ਦੇ ਕੜਾਏ ਵੀ ਡੇਕ ਕੇ ਸੜ ਗਿਆ ਤੇ ਜਿਹੜੇ ਕੜਮ ਚੌਧਰੀ ਲੋਕਾਂ ਦੀਆਂ ਵੀਡੀਓ ਵਾਇਰਲ ਕਰਦੇ ਨੇ ਕਿ ਇੱਥੇ ਆ ਸ਼ਕਤੀ ਆ ਕਲਾ ਵਰਦੀ ਭਾਵੇਂ ਬੀਬੀ ਰਜਨੀ ਦੀ ਗੱਲ ਕਰਦੇ ਹੋ ਤੁਸੀਂ ਕਿ ਉਹਦਾ ਪਤੀ ਪਿੰਗਲਾ ਸੀ ਕੋੜ ਹੋਇਆ ਸੀ ਤੇ ਉਹ ਜਦੋਂ ਕਾਲੇ ਘੁੰਮੜ ਕੇ ਚਿੱਟੇ ਹੁੰਦੇ ਆ ਉਦੋਂ ਕਰਾਮਾਤਮਰਤੀ ਕਿ ਉਹ ਸਰੀਰ ਨੋਵਰ ਨੋਬ ਹੋ ਗਿਆ ਸੀ ਇੱਕ ਕਹਾਣੀਆਂ ਚ ਜੇ ਵੀ ਗਈਆਂ ਉਦੋਂ ਬਾਅਦ ਵਿੱਚ ਕਿਸੇ ਨੂੰ ਬੀਚੇ ਦੇ ਲੈ ਕੇ ਆਉਂਦੇ ਆ ਕਿ ਇਹਦੀ ਲੱਤਾਂ ਠੀਕ ਹੋ ਗਈਆਂ ਇਹਦੀ ਵੀਡੀਓ ਵਾਇਰਲ ਕਰ ਦਿਆ ਇਹਦੀ ਜ਼बान ਵਾਪਸ ਆ ਗਈ ਦੀ ਨਿਗਾਹ ਵਾਪਸ ਆ ਗਈ ਇਹਨੂੰ ਸੁਣੀਦਾ ਨਹੀਂ ਸੀ ਇਹਦੀ ਜਿਹੜੀ ਸੁਣਨ ਸ਼ਕਤੀ ਸੀ ਉਹ ਵਾਪਸ ਆ ਗਈ ਇੱਕ ਅੱਪਾ ਮਾਰੀ ਹੋਈਆਂ ਨੇ ਦਰਵਾਸਾ ਤੇ ਸਾਹਮਣੇ ਵੀਡੀਓ ਵਾਇਰਲ ਕਰਕੇ ਤੇ ਅੱਜ ਫਿਰ ਜਿਹੜਾ ਉਹ ਕੜਾਹੇ ਦੇ ਸੜਿਆ ਹੋਇਆ ਹੈ ਉਸ ਸਰੋਵਰ ਦੇ ਵਿੱਚ ਇਸ਼ਨਾਨ ਕਰਾ ਲਓ ਜਿਹੜੇ ਲੋਕਾਂ ਨੂੰ ਪਤਾ ਲੱਗੇ ਵੀ ਕਿੰਦਾ ਸੀ ਬਾਬੇ ਨਰਕ ਦੇ ਇਹ ਤਾਂ ਜੀ ਸੁਣਾ ਦਿੰਦੇ ਤਾ ਜੀ ਉਹਡਾਈਆਂ ਨੇ ਜਿਹੜੇ ਬਾਬੇ ਨਾਨਕ ਨੇ ਕਰਾਮਾਤ ਦੀ ਨਾ ਕਰਾਮਾਤ ਨਾ ਦੀ ਕੋਈ ਚੀਜ਼ ਨਹੀਂ ਉਥੋਂ ਇਨਕਾਰ ਕੀਤਾ ਹੈ ਗੁਰੂ ਬਾਸ਼ਾ ਨੇ ਇਨਕਾਰ ਕੀਤਾ ਕਿ ਐਸੀ ਕਰਾਮਾਤ ਦੀ ਕੋਈ ਥਾਂ ਨਹੀਂ ਕੌਮ ਦੇ ਵਿੱਚ ਤੇ ਬਾਣੀ ਦੇ ਵਿੱਚ ਕਿ ਉਹਨੂੰ ਤੁਸੀਂ ਆਪਣੇ ਤਰੀਕੇ ਦੇ ਨਾਲ ਕਰਾਮਾਤਾਂ ਸ਼ਕਤੀਆਂ ਦਿਖਾ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਤੇ ਅੱਜ ਥੋੜੀ ਜੀ ਸ਼ਕਤੀ ਵਰਤ ਲੋ ਇੱਕ ਪਖੰਡੀ ਸਾਧ ਦੀ ਮੈਂ ਤੁਹਾਨੂੰ ਗੱਲ ਸੁਣਾਉਣੀ ਹੈ ਕਿਸੇ ਪਰਿਵਾਰ ਦੇ ਵਿੱਚ ਪਖੰਡੀ ਸਾਧ ਚਲਾ ਗਿਆ ਆਸਾ ਦੀ 12 ਦੇ ਵਿੱਚ ਜੇ ਸੋ ਚੰਦਾ ਉਗਵੇ ਸੂਰਜ ਜੜੇ ਹਜ਼ਾਰ ਇਹ ਬਾਣੀ ਦੇ ਇਹ ਤੁਕ ਦੇ ਅਰਥ ਕਰਦੇ ਤੇ ਕਹਿੰਦੇ ਇੱਕ ਮਨੁੱਖ ਨੂੰ ਜਿਵੇਂ ਹਜ਼ਾਰਾਂ ਸੂਰਜਾਂ ਦੀ ਰੌਸ਼ਨੀ ਹੁੰਦੀ ਹੈ ਐਨੀ ਅਕਲ ਆ ਜਾਂਦੀ ਹੈ ਐਨੀ ਸਮਝ ਆ ਜਾਂਦੀ ਹੈ ਗੱਲ ਤਾਂ ਇਹ ਹੈ ਅਦਰ ਤੇ ਰੌਸ਼ਨੀ ਦਾ ਅਰਥ ਜਿਹੜਾ ਉਸ ਮੇਲ ਹੈ ਤੇ ਜਦੋਂ ਉਹਨੂੰ ਪੁੱਛਿਆ ਗਿਆ ਕਿ ਬਾਬਾ ਜੀ ਤੁਹਾਡੇ ਕੋਲੇ ਕਿੰਨਾ ਪਹਚਾਨਣ ਹੈ ਕਿੰਨਾ ਕੁ ਪ੍ਰਕਾਸ਼ ਹੈ ਉਹਨੇ ਗੱਪ ਮਾਰਨੀ ਸੀ ਬੇਕੂ ਬਣਾਉਣ ਵਾਲ ਤੇ ਕਹਿੰਦਾ ਹਜ਼ਾਰਾਂ ਸੂਈਆਂ ਜਿੰਨ ਇੰਨੀ ਰੋਸ਼ਨੀ ਹੈ ਉਹਦੇ ਸਰਹਾਣੇ ਕਹਿੰਦੇ ਟਾਰਚ ਰੱਖੀ ਹੋਈ ਸੀ ਲਾਈਟ ਬੱਤੀ ਚਲੀ ਗਈ ਵੀਰੜਾ ਬੰਦਾ ਕੋਲ ਬੈਠਾ ਸੀ ਉਹਨੇ ਟਾਰਚ ਸਰਹਾਣੇ ਚੱਕ ਲਈ ਬੈਂਟਰੀ ਚੱਕ ਕੇ ਲਕੋ ਲਈ ਇਹ ਲਾਈਟ ਭੱਜ ਗਈ ਉਹ ਕਹਿੰਦਾ ਬੱਤੀ ਜਗਾਓ ਤੇ ਜਿਹੜਾ ਕੋਲੇ ਸੱਗਣ ਮਿੱਠਾ ਸੀ ਕਹਿੰਦਾ ਬਾਬਾ ਜੀ ਹਜ਼ਾਰਾਂ ਸੂਰਜ ਜਨਨੀ ਰੋਸ਼ਨੀ ਆ ਤੁਹਾਡੇ ਕੋਲੇ ਇੱਕ ਸੂਰਜ ਦੀ ਰੋਸ਼ਨੀ ਫੁਰਨ ਵਰਤ ਲੋ ਲੱਭ ਨੂੰ ਬੈਂਟਰੀ ਕਿਥੇ ਪਈ ਹੈ ਇਦਾਂ ਇੱਕ ਪਾਂਡੇ ਦਾ ਪਾਜ ਉਹ ਵੇੜਿਆ ਸੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਜਿਹੜਾ ਕਹਿੰਦਾ ਸੀ ਇਹਨਾਂ ਬਿਸ਼ਨਪੁਰੀ ਸ਼ੇਪੁਰੀ ਬਰੰਗਪੁਰੀ ਵਿੱਚ ਜਾ ਲਾ ਜਾਨ ਤੇ ਮਰਦਾਨੇ ਨੂੰ ਗੁਣ ਪਾਤਸ਼ਾਹ ਕਹਿੰਦੇ ਜਿਹੜਾ ਦਾ ਮਾਇਆ ਵਾਲਾ ਗੜਬਾ ਪੈਣਾ ਸੰਭਰੇ ਇਹ ਚੱਕ ਕੇ ਲਪੋ ਦੇ ਤੇ ਮਰਦਾਨ ਨੇ ਚੱਕ ਕੇ ਗੜਬਾ ਦ ਘੋਤਾ ਜਦੋਂ ਅੱਖਾਂ ਖੁੱਲੀਆਂ ਪਾਂਡੇ ਦੀਓ ਤੇ ਉਹਦੇ ਟਲਖੀ ਵੀ ਜਾਇਆ ਕਹਿੰਦਾ ਮੇਰਾ ਗੜਬਾ ਕਿਨੇ ਚੁੱਕਿਆ ਗੁਰੂ ਸਾਹਿਬ ਸਾਹਮਣੇ ਹੋ ਗਏ ਕਹਿੰਦੇ ਤੂੰ ਤਾਂ ਸੇਪੂਰੀ ਵਿੱਚ ਬ੍ਰੰਹਪੂਰੀ ਵਿੱਚ ਬਿਸ਼ਨਪੂਰੀ ਵਿੱਚ ਜਾਂਦਾ ਸੀ ਤੇ ਲੱਭਣਾ ਗੜਬਾ ਆਪਣਾ ਕਿੱਥੇ ਰੱਖਿਆ ਫੇਰ ਕੇਵਲ ਲੋਕਾਂ ਨੂੰ ਬੇਕੂਬ ਬਣਾਉਣ ਵਾਸਤੇ ਅੱਖਾਂ ਬੰਦ ਕਰਕੇ ਇਹ ਜਿਹੜਾ ਟਘਵਾਂਜ ਹੋ ਰਿਹਾ ਤੇ ਹੁਣ ਉਹ ਟਘਵਾਂਜ ਗੜਬੇ ਨਾ ਗੜਬੰਦ ਲੱਭ ਲੈ ਉਹਦੇ ਨਾਲ ਉਦੋਂ ਨੂੰ ਅਕਲ ਕਰ ਲੈ ਆਪਣੀ ਸ਼ਕਤੀ ਉਦੋਂ ਨੂੰ ਵਰਤ ਲੈ ਕਹਿਣ ਤੋਂ ਭਾਵ ਹੈ ਕਿ ਇਤਿਹਾਸ ਵਿੱਚ ਬੜੀਆਂਆਂ ਬੜੀਆਂ ਘਟਨਾਵਾਂ ਮੰਨੇ ਜਿੱਥੇ ਗੁਰੂ ਪਾਸ਼ਾ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਪਰ ਅਸੀਂ ਆਪਣੀ ਮਰਜ਼ੀ ਨਾਲ ਅਰਥ ਕਰਨੇ ਨੇ ਆਪਣੀ ਮਰਜ਼ੀ ਨਾਲ ਇਹੀ ਸਰੂਪਾਂ ਦੇ ਵਿੱਚ ਕਰਾਮਾਤਾਂ ਪਾਉਣੀਆਂ ਨੇ ਸ਼ਕਤੀਆਂ ਪਾਉਣੀਆਂ ਨੇ ਲੋਕਾਂ ਨੂੰ ਮਾਰਨ ਦਾ ਹੁੰਦਾ ਤੇ ਜਿਹੜੀ ਘਟਨਾ ਵਾਪਰੀ ਉਹ ਨਾ ਜਿਹੜਾ ਸੇਵਾਦਾਰ ਸੇਵਾ ਕਰਦਾ ਹੋਵੇ ਸਕਦਾ ਉਹਦੇ ਮਨ ਵਿੱਚ ਸ਼ਰਤਾਂ ਕਿੰਡਾਂ ਦੀ ਹੋਵੇ ਉਸੇ ਦਾ ਕੀ ਸੰਕੇ ਕਰਦਾ ਹੋਵੇ ਬਹੁਤੇ ਲੋਕ ਉਹ ਨੇ ਜਿਹੜੇ ਮਨੁੱਖਤਾ ਦੀ ਸੇਵਾ ਕਰਕੇ ਖੁਸ਼ ਰਹਿੰਦੇ ਨੇ ਉਹਨਾਂ ਦੇ ਨਾਲ ਕਈ ਵਾਰੀ ਉਹਨਾਂ ਦਾ ਧਰਮ ਦੇ ਨਾਲ ਕਿਸੇ ਮذਲਬ ਦੇ ਨਾਲ ਆਪਣੀ ਬਾਵਾਸਤਾ ਪਿੰਦੀ ਹੈ ਬਹੁਤੇ ਲੋਕ ਨੇ ਜਿਹੜੇ ਮਨੁੱਖਤਾ ਦੀ ਸੇਵਾ ਕਰਦੇ ਪਰ ਜਿਹੜੀ ਅੱਜ ਘਟਨਾ ਵਾਪਰੀ ਹੈ ਨੰਦਰ ਦੇ ਵਿੱਚ ਇਹ ਤੁਹਾਡੇ ਮੂੰਹ ਤੇ ਚਪੇੜ ਐ ਜਿਹੜਾ ਲੋਕਾਂ ਨੂੰ ਬੇਵਕੂਫ ਬਣਾਉਂਦੇ। ਤੇ ਹੁਣ ਜਿਹੜੇ ਸਰੋਵਰ ਦੇ ਵਿੱਚ ਤੁਸੀਂ ਇਲਾਜ ਕਰਦੇ ਹੋ ਨਾ ਬਿਮਾਰੀਆਂ ਦਾ, ਕੈਂਸਰ ਠੀਕ ਹੋ ਗਿਆ ਜੀ, ਗੋੜ ਠੀਕ ਹੋ ਗਿਆ ਜੀ, ਬਹੁਤ ਕੁਝ ਪਿਆ। ਦੇਖੋ ਉੱਥੇ ਇਹ ਜਿਹੜਾ ਸਿੰਘ ਖੜਾ ਹੈ ਦੇ ਵਿੱਚ ਡਿੱਗਿਆ ਉਹਦਾ ਵੀ ਇਲਾਜ ਕਰਾ ਲਓ ਉਹਨੂੰ ਡਾਕਟਰ ਕੋਲ ਜਾਣ ਦੀ ਲੋੜ ਕੋਈ ਨਹੀਂ। ਸਰੋਵਰ ਦੇ ਕੰਡੇ ਤੇ ਚੱਲੋ ਬਸ ਆਓ। ਉਹ ਥਿਲੰਬਾਪਰ ਉਹ ਤੇ ਬਾਲਟੀ ਦੇ ਪਰਬਰ ਕੇ ਸੜੋੜ ਦੇ ਵਿੱਚੋਂ ਜਲ ਵਰਤੋ ਕਰਦੇ ਉਲਾਜ ਮੇਰਾ ਪਈ ਇਹ ਤਾਨਾ ਨਹੀਂ ਇਹ ਵੇਣਾ ਨਹੀਂ ਕੇਵਲ ਗੱਲ ਤਾਂ ਕਰ ਰਿਹਾ ਕਿ ਸੰਧਾਨਤ ਕੀ ਕਹਿੰਦਾ ਤੇ ਅਸੀਂ ਲੋਕਾਂ ਨੂੰ ਬੇਮਕੂਰ ਕਿੱਦਾਂ ਬਣਾਇਆ ਅੱਜ ਵੀ ਉਹਨਾਂ ਸੜੋੜਾਂ ਦੇ ਵਿੱਚ ਪਾਵਰ ਹੈ ਸ਼ਕਤੀ ਹੈ ਤਾਕਤ ਹੈ ਪਰ ਉਹ ਕਿਦ ਜਿੱਦਾਂ ਬਾਬੇ ਨਾਨਕ ਦੀ ਸੋਚ ਵਿਚਾਰ ਹੈ ਉਹਦੇ ਮੁਤਾਬਕ ਜਿਹੜਾ ਅਸੀਂ ਪਖੰਡ ਫੜਿਆ ਹੋਇਆ ਤਾਂ ਕੋਈ ਪਾਵਰ ਨਹੀਂ ਕੋਈ ਤਾਕਤ ਨਹੀਂ ਸੱਚਾਈ ਹੈ ਇਹ ਬੇਨਤੀ ਪ੍ਰਵਾਨ ਕਰਿਓ ਤੇ ਜੇ ਕਿਸੇ ਨੂੰ ਕੋਈ ਸ਼ੱਕ ਹੋਵੇ ਕੋਈ ਗਿਲਾ ਹੋਵੇ ਤਾਂ ਉਹ ਗੱਲ ਕਰ ਸਕਦਾ ਹੈ ਇਹਨਾਂ ਨੇ ਲੋਕਾਂ ਨੂੰ ਬੇਵਕੂਫ ਬਣਾਇਆ ਹੈ ਸ਼ਰੋਗਰਾਂ ਦੇ ਨਾਂ ਤੇ ਬਾਠ ਕਰਨ ਦੇ ਨਾਂ ਤੇ ਪਰ ਇਹ ਤੁਸੀਂ ਗੁਰੂ ਤੇਗ ਬਹਾਦਰ ਪਾਸ਼ਾ ਦੀ ਗੱਲ ਕਰੋਗੇ ਗੁਰੂ ਅਰਜਨ ਦੇਵ ਪਾਸ਼ਾ ਦੀ ਗੱਲ ਕਰੋਗੇ ਇੱਥੇ ਉੱਥੇ ਕੋਈ ਵੀ ਕਰਾਮਾਤਨੀ ਥਾਂ ਨਹੀਂ ਹੈਗੀ ਇੱਕ ਦ੍ਰਿੜ ਇਰਾਦਾ ਸੀ ਵਿਸ਼ਵਾਸ ਸੀ ਤੋ ਵਿਸ਼ਵਾਸ ਆਦਮੀ ਜੇ ਆਪਣੀ ਬੰਦਾ ਬਾਣੀ ਨੂੰ ਸਮਝਦਾ ਤੇ ਕੋਲ ਹੈਗਾ ਉਹ ਜਜ਼ਬਾ ਅੱਜ ਵੀ ਹੈਗਾ ਇਹ ਬਿੰਦੀ ਪ੍ਰਵਾਨ ਕਰੋ ਜੇ ਕੋਈ ਸ਼ਗਮਨੀਤ ਮਿੰਟ ਦਾ ਮੈਂਬਰ ਜੇ ਕੋਈ ਪ੍ਰਚਾਰਕ ਸੁਣਦਾ ਹੋਵੇ ਤਾਂ ਇਹ ਬਹੁਤ ਵੱਡਾ ਸੁਭਾਉ ਹੈ ਹੱਲ ਕਰ ਦਿਓ ਵਾਈਰੂ ਜੀ ਦਾ ਖਾਲਸਾ ਵੈਲਕਮ ਦੋਸਤੋ ਕਰਮਾਤਾ ਬਜ਼ੁਰਗਾਂ ਦੀਆਂ ਗੁਰੂ ਨਾਨਕ ਸਾਹਿਬ ਦੀਆਂ ਗੁਰੂ ਤੇਗ ਬਹਾਦਰ ਸਿੰਘ ਦੀਆਂ ਹੈਗੀਆਂ ਨੇ ਲੇਕਿਨ ਕੁਝ ਲੋਕ ਗੱਪਾਂ ਮਾਰ ਦਿੰਦੇ ਨੇ ਔਰ ਝੂਠ ਬੋਲ ਦਿੰਦੇ ਨੇ ਐਵੇਂ ਹੀ ਬਿਲਾ ਵਜ੍ਹਾ ਚੋਂਕੇ ਬਜ਼ੁਰਗ ਜਿਹੜੇ ਹੁੰਦੇ ਨੇ ਉਹ ਐਵੇਂ ਕਰਾਮਾਤਾ ਨਾ ਤੇ ਉਹ ਖਾਂਦੇ ਨੇ ਤੇ ਨਾ ਉਹਨਾਂ ਨੂੰ ਜ਼ਰੂਰਤ ਹੁੰਦੀ ਹੈ ਅੱਲਾ ਦਾ ਬੰਦਾ ਹਮੇਸ਼ਾ ਆਪਦੀ ਜਿਹੜੀ ਕਰਾਮਾਤ ਬਿਸ਼ੱਕ ਉਹਦੇ ਕੋਲ ਹੋਵੇ ਕਦੇ ਨਹੀਂ ਵਿਖਾਏਗਾ ਅੱਡੀ ਜਲਦੀ ਕਿਉਂਕਿ ਕੋਈ ਜ਼ਰੂਰਤ ਨਹੀਂ ਨਾ ਉਹਨਾਂ ਨੂੰ ਇੰਨੀਆਂ ਚੀਜ਼ਾਂ ਨਾਲ ਲਗਾਓ ਹੁੰਦਾ ਇਹ ਲੋਗ ਤੁਹਾਡੇ ਵਗਰੇ ਸਾਡੇ ਵਗਰੇ ਐਵੇਂ ਕਿਸੇ ਦੇ ਬਾਰੇ ਵੀ ਐਵੇਂ ਜਿਵੇਂ ਕਿ ਮੁਸਲਮਾਨ ਨੇ ਫਲਾਂਨੇ ਪੀਰ ਨੇ ਜੀ ਇੰਜ ਕਰ ਦਿੱਤਾ ਇੰਜ ਕਰ ਦਿੱਤਾ ਹੈਗਾ ਸਾਰਾ ਕੁਝ ਹੀ ਹੈਗਾ ਲੇਕਿਨ ਕੋਈ ਵੀ ਪੀਰ ਅੱਡੀ ਛੇਤੀ ਨਜ਼ਾਰ ਹੁੰਦਾ ਨਾ ਕਰਾਮਾਤ ਵਖਾਂਦਾ ਕਰਾਮਾਤ ਵਖਾਂਦਾ ਤੇ ਰੱਬ ਵਖਾਂਦਾ ਉਸ ਤੋਂ ਬਾਅਦ ਕੁਝ ਵੀ ਨਹੀਂ ਤੇ ਦੋਸਤੋ ਇਸ ਵੀਡੀਓ ਦੇ ਬਾਰੇ ਤੁਹਾਡੀ ਕੀ ਰਾਏ ਕਮੈਂਟ ਜ਼ਰੂਰ ਜ਼ਰੂਰ ਕਰਿਓ ਇਸ ਨਾਲ ਹੀ ਜਾਇਦਾ ਚਾਹਨਿਆ ਅੱਲਾ ਹਾਫਿਜ਼